Punjab ਬੋਰਡ ਦੀ 12ਵੀਂ ਜਮਾਤ ਦੀਆਂ ਪ੍ਰੀਖਿਆਵਾਂ ਸ਼ੁਰੂ ਹੋ ਚੁੱਕੀਆਂ ਨੇ, ਜਿਸ ਨੂੰ ਲੈ ਕੇ ਵਿਦਿਆਰਥੀਆਂ ਵਿੱਚ ਇੱਕ ਪਾਸੇ ਤਾਂ ਜਿੱਥੇ ਉਤਸ਼ਾਹ, ਉੱਥੇ ਹੀ ਇਹ ਨੇ ਸਰਕਾਰੀ ਸਕੂਲ Jalalabad ਦੀਆਂ ਵਿਦਿਆਰਥੀਆਂ, ਜਿਨ੍ਹਾਂ ਨੇ ਨਿੱਜੀ ਸਕੂਲ ਵਿੱਚ ਬਣੇ ਸੈਂਟਰ 'ਚ ਤੈਨਾਤ ਸਟਾਫ ਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ। ਦਰਅਸਲ ਵਿਦਿਆਰਥਣਾਂ ਦਾ ਇਲਜ਼ਾਮ ਹੈ ਕਿ ਪਹਿਲਾਂ ਤਾਂ ਗੇਟ ਤੇ ਉਹਨਾਂ ਨੂੰ ਤਲਾਸ਼ੀ ਲਈ ਖੜਾ ਕੀਤਾ ਗਿਆ, ਫਿਰ ਆਧਾਰ ਕਾਰਡ ਲਿਆਉਣ ਨੂੰ ਕਿਹਾ ਗਿਆ। ਕਿਸੇ ਤਰ੍ਹਾਂ ਵਿਦਿਆਰਥਣਾਂ ਨੇ ਆਪਣੇ ਘਰਾਂ 'ਚ ਜਾ ਕੇ ਆਧਾਰ ਕਾਰਡ ਲਿਆਂਦਾ, ਜਿਸ ਕਰਕੇ ਉਹਨਾਂ ਦਾ ਕਾਫੀ ਸਮਾਂ ਬਰਬਾਦ ਹੋ ਗਿਆ। ਉਸ ਤੋਂ ਬਾਅਦ ਪ੍ਰਸ਼ਨ ਪੱਤਰ ਦੇਣ 'ਚ ਵੀ ਕਾਫੀ ਦੇਰੀ ਕੀਤੀ ਗਈ। ਹੋਰ ਤਾਂ ਹੋਰ ਸਟਾਫ ਬਹੁਤ ਹੀ ਮੰਦੀ ਸ਼ਬਦਾਵਲੀ ਦੀ ਵਰਤੋਂ ਕਰ ਰਿਹਾ ਸੀ ਤੇ ਬਾਰ-ਬਾਰ ਤਾਅਨੇ ਦਿੱਤੇ ਜਾ ਰਹੇ ਸੀ ਕਿ ਤੁਹਾਨੂੰ ਸਰਕਾਰੀ ਸਕੂਲ ਵਾਲਿਆਂ ਨੂੰ ਘੱਟ ਅਕਲ ਹੈ। ਇਹ ਦੱਸਦੇ ਦੱਸਦੇ ਤੱਕ ਵਿਦਿਆਰਥੀਆਂ ਦੀਆਂ ਅੱਖਾਂ ਤੱਕ ਭਰ ਆਈਆਂ ਤੇ ਪੇਪਰ ਵੀ ਸਮੇਂ ਤੋਂ ਪਹਿਲਾਂ ਖੋਹ ਲਏ ਗਏ, ਜਿਸ ਤੇ ਵਿਦਿਆਰਥਣਾਂ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਪ੍ਰਿੰਸੀਪਲ ਤੇ ਐਸਡੀਐਮ ਨੂੰ ਲਿਖਤੀ ਤੌਰ ਤੇ ਸ਼ਿਕਾਇਤ ਕਰਦੇ ਹੋਏ ਸੈਂਟਰ ਨੂੰ ਰੱਦ ਕਰਨ ਦੀ ਮੰਗ ਕੀਤੀ ਤੇ ਕਿਹਾ ਕਿ ਅਗਲਾ ਪੇਪਰ ਕਿਸੇ ਹੋਰ ਥਾਂ ਤੇ ਲਿਆ ਜਾਵੇ ਤੇ school staff ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਕੱਲ੍ਹ ਗੁਰੂ ਤੱਕ ਸਕੂਲ ਵਿੱਚ ਸਾਡਾ ਲਾਜ਼ਮੀ ਪੰਜਾਬੀ ਦਾ ਪੇਪਰ ਸੀ। ਸਾਡੀ ਸਕੂਲ ਦੇ ਬਾਹਰ ਹੀ ਚੈਕਿੰਗ ਕੀਤੀ ਗਈ ਹੈ, ਜੋ ਕਿ ਲੜਕੀਆਂ ਲਈ ਖਾਸ ਕਰਕੇ ਅਜਿਹਾ ਅਲਾਊਡ ਨਹੀਂ ਹੈਗਾ। ਉਹਨਾਂ ਦੇ ਕਮਰਿਆਂ ਵਿੱਚ ਚੈਕਿੰਗ ਹੋਣੀ ਚਾਹੀਦੀ ਹੈ। ਅਤੇ ਉਸ ਤੋਂ ਬਾਅਦ ਅਸੀਂ ਬੈਠੇ ਹਾਂ ਆਪਣੇ ਰੂਮ ਵਿੱਚ ਅਤੇ 15 ਮਿੰਟ ਪਹਿਲਾਂ ਚੈੱਕ ਕਰਨ ਦਾ ਸਮਾਂ ਹੁੰਦਾ ਅਤੇ ਪਰ ਉਹਨਾਂ ਨੇ ਸਾਨੂੰ ਪੇਪਰ ਨਹੀਂ ਦਿੱਤੇ। ਅਤੇ ਉਸ ਤੋਂ ਬਾਅਦ ਇੱਕ ਕੁੜੀ ਦੇ ਮੂੰਹ 'ਚ ਬਲੀਡਿੰਗ ਆ ਰਹੀ ਸੀ, ਉਹ ਰੋਣ ਲੱਗ ਪਈ। ਉਹਨਾਂ ਨੂੰ ਨਹੀਂ ਬਾਹਰ ਜਾਣ ਦਿੱਤਾ, ਪਾਣੀ ਵੀ ਨਹੀਂ ਦਿੱਤਾ, ਨਾ ਉਹਨਾਂ ਦਾ ਹਾਲ ਚਾਲ ਪੁੱਛਿਆ। ਕਿ ਇਹ ਅਜਿਹਾ ਨਹੀਂ ਹੋਣਾ ਚਾਹੀਦਾ। ਸਾਡਾ ਸੈਂਟਰ ਚੇਂਜ ਕੀਤਾ ਜਾਵੇ ਅਤੇ ਪੇਪਰ ਸਾਡਾ ਦੁਬਾਰਾ ਤੋਂ ਲਿਆ ਜਾਵੇ ਬਸ। ਅਤੇ ਇੱਕ ਕੁੜੀਆਂ ਦੀ TikTok 'ਤੇ ਵੀਡੀਓ ਪਾਈ ਗਈ ਹੈ।
ਅਸੀਂ ਜਦੋਂ ਕਲਾਸ ਦੇ ਅੰਦਰ ਐਂਟਰ ਕੀਤਾ ਸੀ ਤਾਂ ਸਾਨੂੰ ਪੇਪਰ ਸ਼ੀਟ ਜਾਂ ਆਨਸਰ ਸ਼ੀਟ ਵੀ ਸਾਨੂੰ 2:40 'ਤੇ ਦਿੱਤੀ ਗਈ ਸੀ, ਤਾਂ ਕਿ ਸਾਨੂੰ ਰੋਲ ਨੰਬਰ ਭਰਨ ਵਿੱਚ ਵੀ ਬੜੀ ਜ਼ਿਆਦਾ ਦਿੱਕਤ ਆਈ ਸੀ। ਅਸੀਂ ਉਹਨਾਂ ਕੋਲ ਪੁੱਛਿਆ ਸੀਗਾ ਕਿ ਸਾਨੂੰ ਮੈਮ ਇੱਦਾਂ ਦੱਸੋ ਕਿ ਰੋਲ ਨੰਬਰ ਕਿੱਦਾਂ ਭਰਨਾ ਹੈ। ਸਾਨੂੰ ਟੀਚਰਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਤੁਹਾਡੇ ਟੀਚਰਾਂ ਨੇ ਸਿਖਾਇਆ ਨਹੀਂ ਕਿ ਰੋਲ ਨੰਬਰ ਕਿਵੇਂ ਭਰਨਾ, ਤੁਸੀਂ 10ਵੀਂ ਦੇ ਪੇਪਰ ਨਹੀਂ ਦੇ ਕੇ ਆਏ। ਤਾਂ ਸਾਡੇ ਟੀਚਰਾਂ ਨੂੰ ਵੀ ਬਹੁਤ ਮਾੜਾ ਬੋਲਿਆ ਸੀ। ਬੱਚੇ ਵੀ ਕਹਿ ਰਹੇ ਸਨ ਕਿ ਮੈਮ, ਸਾਡੇ ਸਕੂਲ ਦੇ ਟੀਚਰ ਸਾਡੇ ਨਾਲ ਇੱਦਾਂ ਨਹੀਂ ਕਰਦੇ ਜਿਵੇਂ ਦੇ ਤੁਸੀਂ ਸਾਡੇ ਨਾਲ ਬਿਹੇਵ ਕਰ ਰਹੇ ਹੋ। ਤਾਂ ਬੱਚੇ ਕਹਿ ਰਹੇ ਸਨ ਕਿ ਤੁਹਾਡੇ ਸਕੂਲ ਦਿਆਂ ਨੂੰ ਅਕਲ ਹੀ ਨਹੀਂ ਹੈਗੀ, ਤੁਹਾਨੂੰ ਕਿਵੇਂ ਉਹਨਾਂ ਨੇ ਪੇਪਰ ਤੁਹਾਨੂੰ ਦੱਸਿਆ ਹੀ ਨਹੀਂ ਪੇਪਰ ਕਿਵੇਂ ਆਪਾਂ ਅਟੈਂਡ ਕਰਨਾ ਹੈ।
ਹੈਗਾ, ਜਿੱਥੇ ਕਿ ਬੱਚੇ ਨੇ ਮੈਨੂੰ ਸ਼ਾਮ ਨੂੰ ਆ ਕੇ ਦੱਸਿਆ ਕਿ ਇੱਕ ਤਾਂ ਉਹਨਾਂ ਨੂੰ ਐਂਟਰੀ ਦੇ ਟਾਈਮ ਕੁਝ ਮੁਸ਼ਕਲ ਆਈ, ਜਦ ਕਿ ਉਹਨਾਂ ਦੇ ਕੋਲ ਆਪਣੇ ਸਕੂਲ ਦਾ ਬਣਿਆ I card ਮੌਜੂਦ ਸੀ, ਫਿਰ ਵੀ ਉਹਨਾਂ ਤੋਂ ਆਧਾਰ ਕਾਰਡ ਮੰਗਿਆ ਗਿਆ, ਜਿਸ ਕਰਕੇ ਉਹਨਾਂ ਨੂੰ 15-20 ਮਿੰਟ ਉਹ ਡਿਸਟਰਬੇਸ਼ਨ ਉੱਥੇ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਕੁਝ ਪੇਪਰ ਲੇਟ ਮਿਲਿਆ ਔਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਮੇਨ ਪ੍ਰੋਬਲਮ ਸੀ, ਉਹ ਇਹ ਸੀ ਕਿ ਉਸ ਹਾਲ ਦੇ ਅੰਦਰ ਜੋ ਟੀਚਰ ਸਨ, ਉਹਨਾਂ ਦੇ ਨਾਲ ਜਿਹੜਾ ਬਿਹੇਵ ਕੀਤਾ ਗਿਆ ਹੈ, ਉਹ ਬੱਚਿਆਂ ਨਾਲ ਉਹਨਾਂ ਦਾ ਬਿਹੇਵ ਸਹੀ ਨਹੀਂ ਸੀ ਔਰ ਟੀਚਰ ਆਪਸ ਦੇ ਵਿੱਚ ਹੀ ਕਿਸੇ ਮਸਲੇ ਨੂੰ ਲੈ ਕੇ ਉਲਝੇ ਹੋਏ ਸੀ, ਜਿਸ ਕਰਕੇ ਕਲਾਸ ਪੂਰੀ ਦਾ ਮਾਹੌਲ ਖਰਾਬ ਹੋਇਆ ਹੈ। ਬੱਚਿਆਂ ਨੇ ਇਹ ਕੰਪਲੇਂਟ ਕੀਤੀ ਹੈ ਕਿ ਬੱਚਿਆਂ ਵੱਲੋਂ ਘੱਟ ਲੇਕਿਨ ਟੀਚਰਾਂ ਵੱਲੋਂ ਜ਼ਿਆਦਾ ਜਿਹੜਾ ਸੀ ਮਾਹੌਲ ਨੂੰ ਖਰਾਬ ਕੀਤਾ ਗਿਆ।
ਤੁਸੀਂ ਇਹਦੇ ਬਾਰੇ ਦੱਸਿਆ, ਕਿਸੇ ਨੂੰ ਸ਼ਿਕਾਇਤ ਕੀਤੀ?
ਨਹੀਂ, ਹੁਣ ਸਾਨੂੰ ਪ੍ਰਿੰਸੀਪਲ ਸਾਹਿਬ ਨੇ ਬੁਲਾਇਆ ਸੀ, ਅਸੀਂ ਹੁਣ ਗਵਰਨਮੈਂਟ ਸਕੂਲ ਆਏ ਹਾਂ।
ਕੱਲ੍ਹ ਪੰਜਾਬੀ ਦਾ ਪਹਿਲਾ ਪੇਪਰ ਸੀ ਤਾਂ ਪੇਰੈਂਟਸ ਤੇ ਬੱਚਿਆਂ ਨੇ ਕੰਪਲੇਂਟ ਕੀਤੀ ਹੈ ਕਿ ਕਾਫੀ ਉਹਨਾਂ ਨੂੰ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ ਕਿ ਗੇਟ ਐਂਟਰੀ ਵੇਲੇ ਵੀ ਬਹੁਤ ਜ਼ਿਆਦਾ ਉਹਨਾਂ ਦੀ ਤਲਾਸ਼ੀ, ਬੂਟ ਵੀ ਉਤਰਵਾ ਕੇ ਜਾਂ ਉਹਨਾਂ ਦੇ ਹਾਰਡ ਬੋਰਡ ਜਾਂ ਮਤਲਬ ਕਾਨੂੰਨੀ ਤੌਰ 'ਤੇ ਇੰਨੀ ਜ਼ਿਆਦਾ ਸਖਤ ਤਲਾਸ਼ੀ ਲੜਕੀਆਂ ਦੀ, ਗੇਟ ਜਦੋਂ ਸੜਕ ਦੇ ਨੇੜੇ ਹੈਗਾ ਤਾਂ ਉਹਨਾਂ ਦੀ ਲੈਣੀ ਬਣਦੀ ਨਹੀਂ ਸੀ। ਬੱਚਿਆਂ ਨੂੰ ਇਸ ਗੱਲ ਦਾ ਕੁੜੀਆਂ ਹੋਣ ਦੇ ਨਾਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤਾਂ ਉਹ ਕੰਪਲੇਂਟ ਟੀਚਰ ਮਤਲਬ ਪੇਰੈਂਟਸ ਤੇ ਬੱਚੇ ਲੈ ਕੇ ਆਏ ਨੇ ਤੇ ਉਹ ਜਿਹੜੀ ਆਪਦੀ ਕੰਪਲੇਂਟ ਹੈ ਮੈਂ ਉੱਚ ਅਧਿਕਾਰੀਆਂ ਤੱਕ ਪਹੁੰਚਾ ਰਹੀ।
ਉਧਰ ਐਸਡੀਐਮ Jalalabad ਕੇਸ਼ਵ ਗੋਇਲ ਨੇ ਕਿਹਾ ਕਿ ਵਿਦਿਆਰਥਣਾਂ ਅਤੇ ਮਾਪਿਆਂ ਦੀ ਸ਼ਿਕਾਇਤ ਸੁਣਨ ਉਪਰੰਤ ਉਨ੍ਹਾਂ ਸੰਬੰਧਿਤ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਨੇ ਤੇ ਜਲਦ ਹੀ ਸਾਰੇ ਤੱਥਾਂ ਦੀ ਜਾਂਚ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਆਇਡੈਂਟੀ ਪ੍ਰੂਫ ਚੈੱਕ ਕਰਨਾ ਤਾਂ ਸੰਬੰਧਿਤ ਇੰਸਟੀਚਿਊਟ ਦੀ ਜ਼ਿੰਮੇਵਾਰੀ ਹੈ, ਪਰੰਤੂ ਜੋ ਹਰਾਸਮੈਂਟ ਕੀਤੀ ਗਈ ਉਸ ਦੀ ਮੈਂ ਬੜੀ ਨਿੰਦਾ ਕਰਦਾ ਹਾਂ।
ਇਹ ਕਿਹੜਾ ਸਰ ਸਕੂਲ ਹੈ ਜਿੱਥੇ ਸੈਂਟਰ ਸੀ?
ਤੇ ਸਵਿਤਰੀ ਬਬੂਟਾ ਸਕੂਲ ਹੈ ਜਿੱਥੇ ਇਹ ਬੱਚਿਆਂ ਦਾ ਸੈਂਟਰ ਬਣਿਆ ਹੋਇਆ ਸੀ। ਇਸ ਦੀ ਕੋਗਨੀਜ਼ੈਂਸ ਲੈਂਦਿਆਂ ਮੈਂ ਇਮੀਡੀਏਟਲੀ ਡਿਪਟੀ DO Fazilka ਨਾਲ ਗੱਲ ਕੀਤੀ ਹੈ ਤੇ ਉਹਨਾਂ ਦੇ ਧਿਆਨ ਵਿੱਚ ਇਹ ਸਾਰਾ ਮੈਟਰ ਲਿਆਂਦਾ ਹੈ ਕਿ ਇਹ ਬੱਚਿਆਂ ਦੇ ਦੱਸਣ ਦੇ ਅਕੋਰਡਿੰਗਲੀ ਪੇਪਰ 2:40 ਤੇ ਸਟਾਰਟ ਕੀਤਾ ਗਿਆ ਤੇ ਉਹਨਾਂ ਨੂੰ ਐਕਸਟਰਾ ਟਾਈਮ ਵੀ ਨਹੀਂ ਦਿੱਤਾ ਗਿਆ, ਤੇ ਇਸ ਤੋਂ ਇਲਾਵਾ ਜੋ ਹਰਾਸਮੈਂਟ ਵੀ ਕੀਤੀ ਗਈ, ਤੇ ਇਸ ਤੋਂ ਇਲਾਵਾ ਬੱਚਿਆਂ ਦੀ ਇਹ ਵੀ ਡਿਮਾਂਡ ਹੈ ਕਿ ਇਹ ਸੈਂਟਰ ਆਉਣ ਵਾਲੇ ਅਗਲੇ ਪੇਪਰਾਂ ਤੋਂ ਕਿਸੇ ਗਵਰਨਮੈਂਟ ਇੰਸਟੀਚਿਊਟ ਦੇ ਵਿੱਚ ਸ਼ਿਫਟ ਕੀਤਾ ਜਾਵੇ। ਇਸ ਸੰਬੰਧੀ ਵੀ ਜੋ ਮੈਂ ਡਿਪਟੀ DO ਦੇ ਧਿਆਨ ਵਿੱਚ ਲਿਆ ਦਿੱਤਾ ਹੈ ਤੇ ਉਹ ਹੁਣੇ ਸਾਨੂੰ ਰਿਵਰਟ ਬੈਕ ਕਰਕੇ ਦੱਸਦੇ ਨੇ।
ਹੁਣ ਜੇਕਰ ਬੱਚੇ ਟੀਚਰਾਂ ਨੂੰ ਨਹੀਂ ਪੁੱਛਣਗੇ ਤਾਂ ਕਿਸ ਨੂੰ ਪੁੱਛਣਗੇ? ਤੇ ਵਿਦਿਆਰਥੀਆਂ ਨਾਲ ਇਸ ਤਰ੍ਹਾਂ ਦਾ ਵਤੀਰਾ ਬਹੁਤ ਹੀ ਮੰਦਭਾਗਾ ਹੈ। Jalalabad ਤੋਂ ਗੁਲਸ਼ਨ ਕੁਮਾਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।